ਹੈ ਕਿ ਲਾਪਰਵਾਹੀ ਨਹੀਂ ਸਮਝੀ ਹੋਈ ਹੈ, ਉਹ ਆਪਣੀ ਡਿਊਟੀ ਨਿਭਾ ਰਹੇ ਹਨ। ਦੇਖੋ, ਸੇਵਾਦਾਰ ਸੇਵਾ ਕਰ ਰਹੇ ਹਨ ਔਰ ਮਹਿਕਮਾ ਡਰੇਨੇਜ ਡਿਪਾਰਟਮੈਂਟ ਉਹ ਵੀ ਜੋ ਆਰਜ਼ੀ ਤੌਰ ਤੇ ਬੰਨ੍ਹ ਲਗਾ ਰਿਹਾ ਹੈ, ਉਹ ਵੀ ਸਾਹਮਣੇ ਦੇਖੋ ਕਿਸ ਤਰ੍ਹਾਂ ਲੋਕਾਂ ਨੇ ਇਹਨਾਂ ਦਾ ਵੀ ਸਹਿਯੋਗ ਦਿੱਤਾ ਔਰ ਪ੍ਰਸ਼ਾਸਨ ਵੀ ਇਹਨਾਂ ਦਾ ਸਹਿਯੋਗ ਦੇ ਰਹੀ ਹੈ। ਆਓ ਤੁਹਾਨੂੰ ਅਸੀਂ ਮਿਲਾਉਂਦੇ ਹਾਂ ਜੋ ਇੱਥੇ ਪਿਛਲੇ ਸੱਤ ਅੱਠ ਦਿਨ ਤੋਂ ਲੱਗੇ ਹੋਏ ਹਨ ਸਾਡੇ ਸਰਪੰਚ ਸਾਹਿਬ ਜੀ। ਸਾਨੂੰ ਸਰਪੰਚ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ ਸਰਪੰਚ ਏਡੀ ਬੇਲਾ ਤਾਜੋਵਾਲ ਤੋਂ ਜੀ। ਅਸੀਂ ਬੰਨ੍ਹ ਤੇ ਜੀ ਇਸ ਟਾਈਮ ਦੀ ਸਥਿਤੀ ਜਿਹੜੀ ਸਾਡੀ ਆ ਕੰਟਰੋਲ ਤੇ ਆ ਜੀ, ਪਰ ਸਾਨੂੰ ਫਿਰ ਵੀ ਐਨ ਅਲਰਟ ਰਹਿਣਾ ਪਊਗਾ ਜੀ ਇਲਾਕਾ ਨਿਵਾਸੀਆਂ ਨੂੰ। ਇਸ ਟਾਈਮ ਘਬਰਾਉਣ ਦੀ ਕੋਈ ਲੋੜ ਨਹੀਂ ਜੀ, ਅਫਵਾਹਾਂ ਤੋਂ ਬਚਣਾ ਚਾਹੀਦਾ ਜੀ। ਸਾਡੇ ਨੌਜਵਾਨਾਂ ਨੇ, ਜੋ ਇਲਾਕੇ ਦੇ ਨੌਜਵਾਨਾਂ ਨੇ, ਆਲੇ ਦੁਆਲੇ ਪਿੰਡਾਂ ਦੇ ਨੌਜਵਾਨਾਂ ਨੇ ਆ ਕੇ ਮੋਰਚਾ ਸਾਂਭਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਆਪਣੇ ਇਹ ਬੰਨ੍ਹ ਨੂੰ ਪੱਕਾ ਕਰਨ ਦੇ, ਠੋਕਰਾਂ ਲਾਉਣ ਦੇ ਵਿੱਚ ਜਾਂ ਜੋ ਵੀ ਡੰਡੇ ਵਗੈਰਾ ਲਾਉਣ ਦੇ ਵਿੱਚ ਬਹੁਤ ਯੋਗਦਾਨ ਦਿੱਤਾ ਜੀ। ਇਸ ਤੋਂ ਸਾਡੇ ਕਾਠਗੜ੍ਹ ਤੋਂ ਸਾਈਂ ਕਾਲੇ ਸ਼ਾਹ ਜੀ, ਉਹ ਆਪਣੇ ਸੇਵਾਦਾਰਾਂ ਨੂੰ ਲੈ ਕੇ ਮੈਨੂੰ ਲੱਗਦਾ ਸ਼ਾਇਦ ਪੰਜਾਹ ਸੱਠ ਮੈਂਬਰ ਰੋਜ਼ ਲੈ ਕੇ ਆਉਂਦੇ ਆ ਜੀ। ਉਹਨਾਂ ਦਾ ਇਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਜੀ। ਇਸ ਤੇ ਪ੍ਰਸ਼ਾਸਨ ਦਾ ਸਭ ਤੋਂ ਵੱਡਾ ਯੋਗਦਾਨ ਆ। ਪ੍ਰਸ਼ਾਸਨ ਸਾਡੇ ਨਾਲ ਹਰ ਵੇਲੇ ਹਰ ਵੇਲੇ ਦਿਨ ਰਾਤ ਇੱਕ ਕਰਕੇ ਮੋਰਚਾ ਸੰਭਾਲ ਕੇ ਬੈਠੇ ਆ ਜੀ।
ਪ੍ਰਸ਼ਾਸਨ ਬਿਲਕੁਲ ਇੱਥੇ ਚੌਕਸ ਹੈ ਔਰ ਦਿਨ ਰਾਤ ਇਹ ਸੇਵਾ ਕਰ ਰਹੇ ਹਨ, ਜੋ ਕਿ ਏ ਡੀ ਬੀ ਤੇਜਾ ਅ, ਤਾਜੋਵਾਲ ਦੇ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਪ੍ਰਸ਼ਾਸਨ ਨੇ ਵੀ ਇਸ ਵੇਲੇ ਆਪਣਾ ਡਰੇਨੇਜ ਡਿਪਾਰਟਮੈਂਟ ਅਤੇ ਸਾਈਂ ਕਾਲੇ ਸ਼ਾਹ ਜੀ ਜੋ ਲੋਕਲ ਸਾਡੇ ਕਾਠਗੜ੍ਹ ਤੋਂ ਹਨ, ਉਹ ਵੀ ਆਪਣੀ ਸੰਗਤ ਲੈ ਕੇ ਪਹੁੰਚੇ ਹੋਏ ਹਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਰਪੰਚ ਜੀ, ਇਹ ਕੱਲ੍ਹ ਜੋ ਪੋਕਲੇਨ ਮਸ਼ੀਨਾਂ ਆਈਆਂ ਸੀ ਬਾਹਰ ਤੋਂ ਚਮਕੌਰ ਸਾਹਿਬ ਦੇ ਤੋਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਉਹਦੇ ਬਾਰੇ ਜੀ ਦੇਖੋ ਗੱਲਬਾਤ ਚੱਲ ਰਹੀ ਹੈ ਜੀ, ਤਾਂ ਸਾਡੇ ਲੀਡਰ ਸਾਹਿਬਾਨ ਗੱਲਬਾਤ ਕਰ ਰਹੇ ਆ। ਪੋਕਲੈਨ ਆਈਆਂ ਸੀ, ਵਾਪਸ ਕਰ ਵਾਪਸ ਗਈਆਂ ਜਾਂ ਕੀਤੀਆਂ ਗਈਆਂ, ਉਹਦੇ ਬਾਰੇ ਅੱਗੇ ਸਾਡੇ ਲੀਡਰ ਸਾਹਿਬਾਨ ਗੱਲ ਕਰ ਰਹੇ ਆ ਜੀ। ਤੇ ਉਧਰ ਜਿੰਦਾਪੁਰ ਤੋਂ ਸਰਪੰਚ ਸਾਹਿਬ ਵੀ ਹੋਣਗੇ ਜੀ, ਉਹ ਗੱਲਬਾਤ ਕਰ ਰਹੇ ਆ। ਉਹਦੇ ਬਾਅਦ ਚ ਦੇਖਦੇ ਜੀ ਕੀ ਫੈਸਲਾ ਹੁੰਦਾ ਜੀ ਉਹਨਾਂ ਦਾ।
ਠੀਕ ਹੈ ਜੀ। ਇਹ ਹੈ ਜੀ ਸਾਡੀ ਸਤਲੁਜ ਦਰਿਆ ਦੀ ਸਥਿਤੀ, ਜੋ ਬੇਲਾ ਤਾਜੋਵਾਲ ਦੇ ਇਸ ਵੇਲੇ ਬੰਨ੍ਹ ਦੇ ਉੱਤੇ ਸਥਿਤੀ ਕੰਟਰੋਲ ਵਿੱਚ ਹੈ। ਲੇਕਿਨ ਸਰਪੰਚ ਸਾਹਿਬ ਨੇ ਦੱਸਿਆ ਕਿ ਇਹਨੂੰ ਬਿਲਕੁਲ ਲਾਈਟਲੀ ਨਹੀਂ ਲੈਣਾ ਚਾਹੀਦਾ, ਇਸ ਨੂੰ ਸੀਰੀਅਸ ਲੈਣਾ ਚਾਹੀਦਾ ਤਾਂ ਕਿ ਸਾਡਾ ਹੋਣੇ ਵਾਲਾ ਨੁਕਸਾਨ ਤੇ ਸਾਡਾ ਬਚਾਅ ਹੋ ਸਕੇ ਜੀ।